ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ ਤੀਰਤ ਸਿੰਘ ਸਾਡੇ ਨਾਲ ਮੌਜੂਦ ਨੇ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ ਨੇ। ਔਰ ਅੱਜ ਵਿਸ਼ਾ ਬੜਾ ਮਹੱਤਵਪੂਰਨ ਹੈ। ਕੈਨੇਡਾ ਵੀਜ਼ਾ ਦੇਗਾ ਜਾਂ ਨਹੀਂ? ਕੈਨੇਡਾ 'ਚ ਵੀਜ਼ੇ ਦਾ ਫਿਊਚਰ ਕੀ ਹੈ ਤੇ ਵਿਦਿਆਰਥੀ ਦਾ? ਇਸ ਟੌਪਿਕ ਤੇ ਗੱਲ ਕਰਾਂਗੇ ਸਾਡੇ ਨਾਲ ਤੀਰਤ ਜੀ ਨੇ। ਤੀਰਤ ਜੀ ਸਤਿ ਸ਼੍ਰੀ ਅਕਾਲ ਬਹੁਤ-ਬਹੁਤ ਸਵਾਗਤ ਹੈ ਤੇ ਨਾਲ ਦੀ ਨਾਲ ਮੇਰਾ ਇਹ ਵਿਸ਼ਾ ਵੀ ਹੈ। ਤੀਰਤ ਜੀ ਇਹ ਵੀ ਵਿਸਥਾਰ ਦੇ ਦਿਓ। ਵਿਦਿਆਰਥੀਆਂ ਦਾ ਫਿਊਚਰ ਕੀ ਹੈ ਔਰ ਵੀਜ਼ੇ ਦਾ ਫਿਊਚਰ ਕੀ ਹੈ? ਕੈਨੇਡਾ 'ਚ ਵੀਜ਼ਾ ਮਿਲੂਗਾ, ਕਦੋਂ ਮਿਲੂਗਾ, ਕਿਵੇਂ ਮਿਲੂਗਾ, ਕਿਸ ਤੇ ਫਿਊਚਰ ਰੀਜਨal ਕਿਵੇਂ ਜੁੜਿਆ ਇਹ ਸਾਰੀਆਂ ਗੱਲਾਂ ਕਰ ਦਿਓ ਤੇ ਬਿਲਕੁਲ ਸਰ ਇਹ ਵੀ ਚੀਜ਼ ਬਹੁਤ ਜ਼ਰੂਰੀ ਹੈ ਕਿਉਂਕਿ ਐਸ ਵੇਲੇ ਇੱਕ ਪਾਸੇ ਬੱਚੇ ਉਹ ਵੀ ਪਰੇਸ਼ਾਨ ਆ ਮਾਪੇ ਵੀ ਪਰੇਸ਼ਾਨ ਆ ਜਿਨ੍ਹਾਂ ਦੇ ਬੱਚੇ ਉੱਤੇ ਪਹੁੰਚੇ ਹੋਏ ਫਿਚਰ ਨੂੰ ਲੈ ਕੇ ਕੱਲ ਕੀ ਬਣੇਗਾ ਤੇ ਉਹ ਵੀ ਬੱਚੇ ਪਰੇਸ਼ਾਨ ਹੈਗੇ ਆ ਮਾਪੇ ਵੀ ਪਰੇਸ਼ਾਨ ਆ ਜਿਨ੍ਹਾਂ ਨੇ ਆਪਣੇ ਬੱਚੇ ਭੇਜਨੇ ਸੀਗੇ ਜਿਨ੍ਹਾਂ ਨੇ ਬੜੀਆਂ ਉਮੀਦਾਂ ਲਾਈਆਂ ਸੀ ਜਿਨ੍ਹਾਂ ਨੇ ਸੋਚਿਆ ਹੋਇਆ ਸੀ ਕਿ ਉਹਨਾਂ ਦਾ ਬੱਚਾ ਬਾਹਰ ਜਾ ਕੇ ਜਿਹੜਾ ਕੀ ਆਪਣਾ ਕੱਲ ਬਣਾ ਲੇ ਪਰ ਜਿੱਦਾਂ ਦਾ ਸਰ 2025 ਸਾਲ ਚੈਲੈਂਜਿੰਗ ਨਿਕਲਿਆ ਸਾਰਿਆਂ ਨੂੰ ਪਤਾਵਾ ਕਿ ਵੀਜ਼ੇ ਕੈਨੇਡਾ ਨੇ ਕਿੱਦਾਂ ਦਿੱਤੇ ਆ ਕੈਨੇਡਾ ਨੇ ਕਿਹੜੀਆਂ-ਕਿਹੜੀਆਂ ਗੱਲਾਂ ਕਰਕੇ ਵੀਜ਼ੇ ਰਿਫਿਊਜ਼ ਕੀਤੇ ਆ ਅਠ ਅਠ ਬੈਂਡ ਵਾਲੇ ਬੱਚੇ ਚੰਗੇ ਸਾਰਾ ਕੁਝ ਐਂ ਯੂਨੀਵਰਸਿਟੀ ਦੇ ਵਿੱਚ ਡਿਗਰੀਆਂ ਉਹ ਵੀ ਉਹਨੇ ਰਿਫਿਊਜ਼ ਕਰਾ ਕੇ ਬੱਚਿਆਂ ਨੂੰ ਜਿਹੜੇ ਕਿਸ ਆਪਣੇ ਮਿਲ ਗਿਆ ਇਸ ਸਾਲ ਤੋੜੇ ਜਿਹੜੇ ਹੈਗੇ ਆ ਬਟ ਹੁਣ ਜਿਹੜਾ ਸਵਾਲ ਮੇਨ ਆ ਕਿ ਕਿੱਦਾਂ ਕਿੰਨੇ ਕੇ ਵੀਜ਼ੇ ਆਣਗੇ ਆਣਗੇ ਜਾਂ ਨਹੀਂ ਆਣਗੇ ਸੋ ਮੈਂ ਅੱਜ ਨਾ ਇੱਥੇ ਸਾਰੀਆਂ ਚੀਜ਼ਾਂ ਨੂੰ ਕਹਿਣਾ ਚਾਹੂੰਗਾ ਇਸ ਬਜਟ ਤੋਂ ਬਾਅਦ ਡੈਫੀਨੇਟਲੀ ਆਮ ਵੈਰੀ ਪੋਜ਼ਿਟਿਵ ਅਬਾਊਟ ਦਾ ਫਿਊਚਰ ਨਵੇਂ ਬੱਚਿਆਂ ਨੂੰ ਸੋ ਕਿਉਂ ਮੈਂ ਕਹਿ ਰਿ ਸੋ ਉਹਨਾਂ ਇੱਕ ਪਿੱਛੇ ਜੇ ਇੱਕ ਬੜਾ ਵੱਡਾ ਇੱਕ ਚੈਲੰਜ ਵੀ ਜਿਹੜਾ ਕੀ ਆ ਮੈਂ ਤਾਂ ਕਹੂੰਗਾ ਕਿ ਨਿਕਲ ਕੇ ਬਾਹਰ ਆਇਆ ਸੀ ਕਿ ਜਦੋਂ ਬੱਚਾ ਰਿਫਿਊਜ਼ ਹੁੰਦਾ ਦੁਬਾਰਾ ਬੱਚੇ ਨੂੰ ਫਾਈਲ ਲਾਉਣੀ ਦੇ ਤੇ ਉਹਨੂੰ ਬੱਚੇ ਨੂੰ ਪੈਰ ਲੈਟਰ ਆਪਾਂ ਨੂੰ ਚਾਹੀਦੇ ਸੀ ਤੇ ਜ਼ਿਆਦਾਤਰ ਕਾਲਜ ਯੂਨੀਵਰਸਿਟੀਆਂ ਦੇ ਨਹੀਂ ਰਹੇ ਸੀ ਉਹ ਮਨਾ ਕਰੀ ਜਾ ਰਹੇ ਸੀ ਬੱਚਿਆਂ ਨੂੰ ਤੇ ਇੱਕ ਵਾਰੀ ਸਰ ਸਭ ਨੂੰ ਪਤਾ ਇੰਨੀ ਇੰਨੀ ਫੀਸ ਗਈ ਜੋ ਫੀਸ ਵਾਪਸ ਮੰਗਾਉਣੀ ਜਾਣੀ ਸਮਾਂ ਖਰਾਬ ਪੈਸਾ ਖਰਾਬ ਸਭ ਕੁਝ ਬੱਚਿਆਂ ਦਾ ਬੜਾ ਜ਼ਰੂਰਤ ਆ ਤੇ ਉੱਪਰ ਉਹ ਡਾਰ ਵੀ ਹੁੰਦਾ ਸੀ ਪਤਾ ਨਹੀਂ ਕਰਾ ਕੇ ਫਿਰ ਵੀ ਵੀਜ਼ਾ ਆਉਣਾ ਜਾਂ ਨਹੀਂ ਆਉਣਾ ਸੋ ਉਹਦੇ ਤੇ ਇੱਕ ਨਾ ਕਲੈਰਿਟੀ ਹੁਣ ਕੈ ਜੇ ਤੁਸੀਂ ਮਾਸਟਰ ਡਿਗਰੀ ਉੱਥੇ ਦੇ ਪਬਲਿਕ ਇੰਸਟੀਚਿਊਟ ਦੇ ਵਿੱਚ ਜਾਂਦੇ ਆ ਸਰਕਾਰੀ ਯੂਨੀਵਰਸਿਟੀ ਮੈਂ ਤੱਕ ਹਾਂਗਾ ਜੇ ਤੁਸੀਂ ਜਾਂਦੇ ਆ ਪਬਲਿਕ ਇੰਸਟੀਚਿਊਟ ਦੇ ਵਿੱਚ ਜਾਂਦੇ ਆ ਤੇ ਤੁਸੀਂ ਆਪਣਾ ਸਪਾਊਸ ਦਾ ਨਾਮ ਲੈ ਕੇ ਜਾ ਹੀ ਸਕਦੇ ਆ ਤੇ ਤੁਹਾਨੂੰ ਪੈਲਦੀ ਵੀ ਲੋੜ ਨਹੀਂ ਨਾ ਪਹਿਲੀ ਵਾਰੀ ਨਾ ਦੂਜੀ ਵਾਰੀ ਸੋ ਇਹ ਬੜਾ ਇੱਕ ਪੋਜ਼ਿਟਿਵ ਨਿਊਜ਼ ਦਿੱਤਾ ਤੇ ਨਾਲ ਨਾਲ ਇਹ ਵੀ ਕਿਹਾ ਕਿ ਅਸੀਂ ਜਿਹੜੀਆਂ ਐਪਲੀਕੇਸ਼ਨ ਪ੍ਰੋਸੈਸ ਹੈਗੀਆਂ ਖਾਸ ਹੋ ਕੇ ਜਿਹੜੇ ਰਿਸਰਚ ਪ੍ਰੋਗਰਾਮ ਦੇ ਵਿੱਚ ਹੈਗੀਆਂ ਦੋ ਹਫ਼ਤੇ ਦੇ ਵਿੱਚ ਪ੍ਰੋਸੈਸ ਕਰਾਂਗੇ ਪ੍ਰੋਸੈਸ ਕਰਾਂਗੇ ਤੇ ਆਹ ਜਿਹੜਾ ਅਪਡੇਟ ਆ ਨਾ ਤੇ ਕੈਨੇਡਾ ਨੇ ਆਪਣੀ ਆਫੀਸਰ ਸਾਈਡ ਤੇ ਪਾਇਆ ਹੈ ਇੱਕ ਅੰਦਾਜ਼ਾ ਲਾਈਏ ਇੱਕ ਪਾਸੇ ਉਹ ਕਹਿੰਦੇ ਮੈਂ ਵੀਜ਼ਾ ਕੱਟ ਦੇਣਾ ਇੱਕ ਪਾਸੇ ਉਹ ਕਹਿੰਦੇ ਕਿ ਮੈਂ ਇਦਾ ਦੇਣਾ ਸੋ ਇੱਕ ਪਾਸੇ ਉਹਨੇ ਆਪਣੀ ਆਫੀਸ਼ਲ ਸਾਈਟ ਤੇ ਇਹ ਵੀ ਚੀਜ਼ਾਂ ਕੀਤੀਆਂ ਤੇ ਮਤਲਬ ਕਿ ਇਹ ਤੋਂ ਕਲੈਰਿਟੀ ਇਹ ਹੈ ਕਿ ਉਹ ਵੀ ਚਾਹੁੰਦੇ ਆ कि ਅਸੀਂ ਚਾਹੇ ਆਪਣੇ ਰੂਲ ਸਟ੍ਰਿਕਟ ਸ਼ੁਰੂ ਕਰ ਰਹੇ ਹਾਂ ਬਟ ਸਾਨੂੰ ਵੀ ਜੈਨੂਇਨ ਕਲਾਇੰਟ ਜਿਹੜਾ ਸਟੂਡੈਂਟ ਹੈ ਮੈਂ ਤਾਂ ਕਹੂੰਗਾ ਚਾਹੀਦਾ ਵਾ ਕਿਉਂਕਿ ਉੱਥੇ ਦੀਆਂ ਯੂਨੀਵਰਸਟੀਆਂ ਨੂੰ ਵੀ ਬੱਚੇ ਚਾਹੀਦੇ ਆ ਐਂਡ ਆਫ ਦਾ ਡੇ ਜਿਹੜੀ ਇਮੀਗ੍ਰੇਸ਼ਨ ਜਿਹੜੀ ਹੈਗੀ ਆ ਉੱਥੇ ਦੀ ਬਿਲੀਅਨ ਡਾਲਰ ਮੈਂ ਤਾਂ ਕਹੂੰਗਾ ਜਿਹੜੀ ਇੰਡਸਟਰੀ ਆ ਜਿੱਥੇ ਉਹਨਾਂ ਦੇ ਸਰਕਲ ਚੱਲਦੇ ਆ ਚਾਹੇ ਯੂਨੀਵਰਸਿਟੀ ਕਾਲਜ ਚੱਲਦੇ ਆ ਚਾਹੇ ਉੱਥੇ ਦੀਆਂ ਜੌਬਸ ਚੱਲਦੀਆਂ ਸਰਕਲ ਚੱਲਦਾ ਮੋਸਟ ਇੰਪੋਰਟੈਂਟ ਉਥੇ ਦਾ ਜਿਹੜਾ ਹੈਗਾ ਕਿ ਆ ਰੈਂਟ ਜਿਹੜਾ ਕੀ ਮੈਂ ਕਹਾਂਗਾ ਕਿ ਆ ਜਿਹੜਾ ਕੀ ਉਹਨਾਂ ਦਾ ਇਹ ਵੀ ਜਿਹੜਾ ਸੈਕਟਰ ਜਿਹੜਾ ਇੰਪੋਰਟੈਂਟ ਚੱਲਦਾ ਜਿਹਦੇ ਨਾਲ ਕਿ ਐਸ ਵੇਲੇ ਜਿਹਦਾ ਕੀ ਸਭ ਤੋਂ ਪਹਿਲਾਂ ਜੋ ਮੈਂ ਐਨਾਲਿਸਿਸ ਦੇਖਦਾ ਕਿ ਕੈਨੇਡਾ ਜਿਹੜਾ ਇਸ ਵੇਲੇ ਡਾਊਨ ਗਿਆ ਕੈਨੇਡਾ ਦਾ ਡਾਊਨਵਾਲ ਸਭ ਤੋਂ ਇੰਪੋਰਟੈਂਟ ਚੀਜ਼ ਹੁੰਦੀ ਹੈ ਇਹ ਹੀ ਸੀਗੀ ਜਿਹੜੀ ਉਹਦੇ ਘਰਾਂ ਦੀਆਂ ਕੀਮਤੀਆਂ ਤਿੰਨ ਤਿੰਨ ਚਾਰ ਚਾਰ ਗੁਣਾ ਬੜੀ ਤੇਜ਼ੀ ਨਾਲ ਥੋੜੇ ਸਾਲਾਂ ਚ ਵਧੀਆਂ ਕਿਉਂ ਵਧੀਆਂ ਡਿਮਾਂਡ ਐਂਡ ਸਪਲਾਈ ਨਾਲ ਬੱਚਾ ਜ਼ਿਆਦਾ ਗਿਆ ਰੈਂਟ ਦੇ ਚੜ੍ਹਦੀਆਂ ਗਈਆਂ ਚੀਜ਼ਾਂ ਸੂ ਚੀਜ਼ਾਂ ਨੇ ਮੈਨੂੰ ਲੱਗਦਾ ਕਿ ਕੈਨੇਡਾ ਨੂੰ ਸੈਟਬੈਕ ਹੈਗਾ ਕਿਤੇ ਨਾ ਕਿਤੇ ਕੈਨੇਡਾ ਦੀਆਂ ਪਾਲਿਸੀ ਸਟ੍ਰਿਕਟ ਹੋਣੀਆਂ ਚਾਹੀਦੀਆਂ ਸੀ ਪਹਿਲੀਆਂ ਤੇ ਜੋ ਕੈਨੇਡਾ ਹੋਣ ਕਰ ਰਿਹਾ ਸੋ ਸਹਿੰਦੇ-ਸਹਿੰਦੇ ਕਰਦਾ ਚੱਲਦਾ ਤਾਂ ਸ਼ਾਇਦ ਅਮਲ ਨਾ ਕੈਨੇਡਾ ਨੂੰ ਇਹ ਦਿਨ ਦੇਖਣਾ ਪੈਂਦਾ ਨਾ ਸਾਡੇ ਅੱਜ ਬੱਚੇ ਉੱਤੇ ਖਰਾਬ ਹੁੰਦੇ ਤੇ ਅੱਜ ਮੈਂ ਹਰ ਵਾਰੀ ਇਹ ਹੀ ਕਹਿੰਦਾ ਕਿ ਜੇ ਖਰਾਬ ਤਾਂ ਚਲੋ ਕੋਈ ਨਹੀਂ ਇਮਤਿਹਾਨ ਹੀ ਆ ਜਿਹਦੇ ਜਿੰਨੇ ਤਕੜੇ ਇਮਤਿਹਾਨ ਆ ਉਹਦਾ ਉਹਨੂੰ ਓਨਾ ਹੀ ਜ਼ਿਆਦਾ ਵਧੀਆ ਰਿਜ਼ਲਟ ਉਹਨੂੰ ਆਉਣ ਵਾਲੇ ਦੇ ਨਾਲ ਚ ਡੈਫੀਨੇਟਲੀ ਬੱਚਿਆਂ ਨੂੰ ਦੇਖਣ ਨੂੰ ਜਰੂਰ ਜਿਹੜਾ ਮਿਲ ਗਿਆ ਮਿਲੇਗਾ ਬਾਕੀ ਜੇ ਮੈਂ ਵੀਜ਼ਾ ਦੀ ਗੱਲ ਕਰਾਂ ਜਿੱਦਾਂ ਹੁਣ ਪੈਲ ਰਿਮੂਵ ਕਰ ਦਿੱਤੀ ਉਹਨਾਂ ਨੇ ਸਰਕਾਰੀ ਇੰਸਟੀਚਿਊਟ ਤੋਂ ਮਾਸਟਰਸ ਕੋਰਸ ਵਾਸਤੇ ਬਾਕੀ ਗੱਲ ਜਿਹੜੀ ਇੱਕ ਹੋਰ ਚੀਜ਼ ਹੈਗੀ ਆ ਛੇਤੀ ਆਪਾਂ ਇੱਥੇ ਡਲਾਜੀ ਦੇ ਨਾਲ ਨਾ ਯੂਨੀਵਰਸਿਟੀ ਜੜੀ ਹੈ ਕਿ ਐਸ ਲਈ ਯੂਨੀਵਰਸਿਟੀ ਆਪ کہہ ਰਹੀ ਹੈ ਕਿ ਕਿਹੜੇ ਕੋਰਸਸ ਦੇ ਵਿੱਚ ਤੁਸੀਂ ਅਪਲਾਈ ਕਰੋ ਸਾਫ਼ ਤੌਰ ਤੇ ਇਹ ਚੀਜ਼ ਤੇ ਕਲੈਰਿਟੀ ਜਿਹੜੀ ਹੈਗੀ ਆ ਕਿ ਹੈਲਥ ਕੇਅਰ ਦੇ ਨਾਲ ਜਾਂ ਤੁਸੀਂ ਆਈਟੀ ਦੇ ਨਾਲ ਤੇ ਉਹਨਾਂ ਕੋਰਸ ਜਾਂ ਟ੍ਰੇਡ ਕੋਰਸ ਦੇ ਵਿੱਚ ਜਾਂਦੇ ਤੇ ਵੀਜ਼ਾ ਦੇ ਚਾਂਸਸ ਤੁਹਾਡੇ ਬਹੁਤ ਜ਼ਿਆਦਾ ਵਾਅਦੇ ਹੈਗੇ ਆ ਤੇ ਇੱਕ ਸਾਫ਼ ਇੱਕ ਐਂਡਵੇ ਦੇ ਵਿੱਚ ਮੈਂ ਇੱਕ ਇੰਪੋਰਟੈਂਟ ਗੱਲ ਵੀ ਕਰੂੰਗਾ ਐਸ ਵੇਲੇ ਤੁਹਾਡੇ ਸਪான்ਸਰਸ ਦੀ ਤੁਹਾਡੇ ਮਾਪਿਆਂ ਦੀ ਸ਼ਾਊਕਾਰੀ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਪਲੇ ਕਰਦੀ ਆ ਇੱਕ ਸਾਲ ਦੀ ਫੀਸ ਦੇਣ ਤੋਂ ਬਾਅਦ ਇੱਕ ਸਾਲ ਦੀ ਜੀਆਈਸੀ ਦੇਣ ਤੋਂ ਬਾਅਦ ਵੀ ਤੁਹਾਡੇ ਜਿਹੜੇ ਖਾਤੇ ਆ ਦੀ ਮੈਂ ਤਾਂ ਕਹਾਂਗਾ ਪ੍ਰੋਪਰ ਸਟੇਟਮੈਂਟ ਲਾਓ ਮਿਨਿਮਮ ਕਿੰਨੀ 4 ਮਹੀਨੇ ਦੀ ਅਪ ਡਾਊਨਸ ਹੁੰਦੀਆਂ ਹੋਣ ਪੇਮੈਂਟ ਆਉਂਦੀਆਂ ਹੋਣ ਜਾਂਦੀਆਂ ਹੋਣ ਤੇ ਜ਼ਰੂਰ ਕਰੋ ਸੋ ਕੈਨੇਡਾ ਐਸੇਲੇ ਉਹ ਆ ਜਿੱਦਾਂ ਆਪਾਂ ਆਸਟ੍ਰੇਲੀਆ ਜਾਣਾ ਹੁੰਦਾ ਸੀ ਨਾ ਤੇ ਪਹਿਲਾਂ ਤਿਆਰੀ ਕਰਨੀ ਪੈਂਦੀ ਸੀ ਉਹ ਕੈਨੇਡਾ ਲਈ ਵੀ ਕਰਨੀ ਪੈਂਦੀ ਆ ਸੋ ਕੈਨੇਡਾ ਦੇ ਵਿੱਚ 스마트 ਆਪਣੀਆਂ ਫੀਸਾਂ ਪੇ ਕਰੋ ਲਾਸਟ ਮੂਮੈਂਟ ਤੇ ਆਪਣੀ ਫੀਸ ਪੇ ਕਰੋ ਜੋ ਤੁਹਾਨੂੰ ਐਲਓਏ ਆਉਣੀ ਆ ਲਾਸਟ ਮੂਮੈਂਟ ਤੇ ਜਿਹੜੀ ਆਪਣੀ ਜੀਆਈਸੀ ਪੇ ਕਰੋ ਕਾਲੀ ਨਾ ਕਰੋ ਆਪਣੀਆਂ ਡੈਡਲਾਈਨਸ ਨੂੰ ਦੇਖਦੇ ਹੋਏ ਦੈਨ ਆਪਣੀ ਜਿਹੜੀ ਕਿ ਫਾਈਲ ਲਾਂਚ ਕਰੋ ਸੋ ਸ਼ਾਊ ਕਰੀ ਐ ਇਸ ਵੇਲੇ ਮਾਪਿਆਂ ਦੀ ਵੀ ਬੜੀ ਜ਼ਰੂਰੀ ਆ ਜੋ ਕਿ ਦੇਖਿਆ ਜਾ ਰਿਹਾ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਉਮੀਦ ਕਰਦੇ ਆ ਐਸਜੀਐ ਸਿਸਟਮ ਜਿਹੜਾ ਬੰਦ ਹੋਇਆ ਸੀ ਨਾ ਦੁਬਾਰਾ ਆਪਾਂ ਨੂੰ ਦੇਖਣ ਨੂੰ ਸ਼ੁਰੂ ਹੀ ਮਿਲੇ ਕਿਉਂਕਿ ਉਹ ਬਾਕੀ ਗੱਲਾਂ ਰਹਿ ਗਈਆਂ ਤੇ ਅੱਜ ਦੀ ਇਸ ਵੀਡੀਓ ਸੇ ਡੱਲਾ ਸਰ ਮੈਂ ਅਜ ਇੱਕ ਹੋਰ ਬੱਚਿਆਂ ਨੂੰ ਵੀ ਇੱਥੇ ਮੈਂ ਕਹਿ ਦਵਾ 6 ਈਚ ਤੋਂ ਘੱਟ ਫਾਈਲ ਨਾ ਲਾਓ ਕੈਨੇਡਾ ਦੀ ਉਹ ਮੁੱਲੇ ਦੀ ਰਿਫਿਊਜ਼ਲ ਹੋਏਗੀ ਜੇ ਬੱਚੇ ਦੀ ਇੱਕ ਚੋ 5.5 ਵੀ ਆਮ ਲਿਖ ਕੇ ਆ ਰਿਹਾ ਪੀਟੀ ਦਾ ਸਕੋਰ ਆ 58 ਤੋਂ ਘੱਟ ਆਪਣੀ ਫਾਈਲ ਬਿਲਕੁਲ ਨਾ ਲਾਓ ਜੇ ਇੱਕ ਚੋ ਵੀ ਤੁਹਾਡੇ 58 ਤੋਂ ਘੱਟ ਸਕੋਰ ਹੈਗਾ ਤੇ ਉਹ ਵੀ ਤੁਹਾਡੇ ਰਿਫਿਊਜ਼ਲ ਲੈਟਰ ਚ ਲਿਖ ਕੇ ਆ ਰਿਹਾ ਸੋ ਇਹਦਾ ਚੜੀਆਂ ਮਤਲਬ ਇਹ ਕਹੂੰਗਾ ਬੇਸਿਕ ਚੀਜ਼ਾਂ ਜਿਹੜੀਆਂ ਸਭ ਨੂੰ ਪਤਾ ਵਾ ਜੇ ਆਪਾਂ ਕਰਦੇ ਆਂ ਤੇ ਆਪਾਂ ਆਪ ਮੁੱਲ ਦੀ ਰਿਫਿਊਜ਼ਲ ਇਸ ਵੇਲੇ ਲਵਾਂਗੇ ਜੋ ਕਿ ਸਾਡੇ ਵੱਲੋਂ ਹਰ ਬੱਚੇ ਨੂੰ ਪਹਿਲੇ ਹੀ ਦਿਨ ਤੋਂ ਹੀ ਜੜੀ ਹੈ ਕਿ ਨਾ ਕੀਤੀ ਜਾਂਦੀ ਜਿਹਦੀ ਕੋਈ ਇਦਾਂ ਨਹੀਂ ਪ੍ਰੋਫਾਈਲ ਆ ਬਾਕੀ ਆਪਣੇ ਉਹਨੂੰ ਅਸੀਂ ਪੂਰਾ ਵਾਹ ਲਾ ਰਹੇ ਆਂ ਅਸੀਂ ਕੀ ਕਰ ਸਕੀਏ ਸੋ ਅੱਜ ਇੱਕ ਹੋਰ ਅਨਾਉਂਸਮੈਂਟ ਕਰਦਾ ਇਸ ਵੀਡੀਓ ਦੇ ਰਾਹੀਂ ਅ ਜਿਹੜੇ ਵੀ ਬੱਚੇ ਉਥੇ ਅਪਲਾਈ ਕਰਨਾ ਚਾਹੁੰਦੇ ਆ ਅਸੀਂ ਇੱਕ ਵੀ ਪੈਸਾ ਆਪਣੀ ਜਿਹੜੀ ਮੈਂ ਤਾਂ ਕਹੂੰਗਾ ਫੀਸ ਆ ਬੱਚਿਆਂ ਤੋਂ ਅਫਰੰਟ ਨਹੀਂ ਲੈ ਰਹੇ ਚਾਹੇ ਉਹ ਸਟੂਡੈਂਟ ਵੀਜ਼ਾ ਹੋਵੇ ਚਾਹੇ ਉਹ ਵਿਸਟਰ ਵੀਜ਼ਾ ਹੋਵੇ ਇਹ ਪੰਜਾਬ ਦੀ ਇੱਕੋ ਇੱਕ ਕੰਪਨੀ ਹੋਗੀ ਨਹੀਂ ਤਾਂ ਐਸ ਵੇਲੇ ਕੀ ਹੋ ਰਿਹਾ ਵਾ ਕਿ ਜ਼ਿਆਦਾਤਰ ਜਿਹੜੇ ਕਿ ਮੈਂ ਤਾਂ ਕਹੂੰਗਾ ਸਾਰੀ ਇਮੀਗ੍ਰੇਸ਼ਨ ਵਾਲੇ ਕੰਪਨੀਆਂ ਆ ਸੋ ਮੈਂ ਕਿਸੇ ਲਈ ਮੜਾ ਚੰਗਾ ਨਹੀਂ ਕਹਿੰਦਾ ਹਰ ਕਿਸ ਦਾ ਬਿਜ਼ਨਸ ਮਾਡਲ ਆ ਉਹ ਪਹਿਲੋਂ ਪੈਸੇ ਲੈ ਜਾ ਰਹੇ ਆ ਕਹਿੰਦੇ ਜੀ ਬਾਅਦ ਵਿੱਚ ਜੋ ਮੱਝੀ ਵੀਜ਼ਾ ਹੋਵੇ ਨਾ ਸਾਨੂੰ ਵੀ ਪਤਾ ਜੇ ਵੀਜ਼ਾ ਘਟ ਆ ਰਿਹਾ ਤੇ ਉਹਦੇ ਵਾਸਤੇ ਜੋ ਅਸੀਂ ਕਰ ਰਹੇ ਆ ਹਸਾ ਕੇ ਪੈਸੇ ਲਵਾਂਗੇ ਸੋ ਤੁਹਾਡੇ ਕੋਲ ਜਿਹੜੀ ਪੇਮੈਂਟ ਆ ਆਪਣੀ ਜਿਹੜੀ ਫੀਸ ਵੀ ਹੈਗੀ ਜਿਹੜੀ ਹੈਗੀ ਆ ਨੋਮੀਨਲ ਚਾਰजेस ਹੋਣਗੀਆਂ ਸਭ ਨੂੰ ਪਤਾ ਸੀ ਇੰਨੇ ਕੁ ਪੈਸੇ ਜ਼ਿਆਦਾ ਨਹੀਂ ਲੈਂਦੇ ਆਫਟਰਵਰਡਸ ਵੀ ਉਹ ਵੀ ਕੌਣ ਹੋਣਗੇ ਤੁਹਾ ਟੀਮੜ ਦੇ ਵਿੱਚ ਹੋਣਗੇ ਸਿਰਫ ਆਪਣੀ ਫੀਸ ਬਾਕੀ ਹਣਾ ਜਿਹੜੀ ਸਰਕਾਰੀ ਫੀਸਾਂ ਜਿਹੜੀਆਂ ਐਮਬੈਸੀ ਫੀਸ ਲਾਉ ਲੋ ਜੇ ਮੈਂ ਸਟੂਡੈਂਟ ਵੀਜ਼ੇ ਦੀ ਯੂਨੀਵਰਸਿਟੀ ਫੀਸ ਲਾਉ ਰਿਹਾ ਉਹ ਤਾਂ ਬੱਚੇ ਨੇ ਹੀ ਪੇ ਕਰਨੀ ਪਰ ਆਪ ਨਹੀਂ ਪੈਸਾ ਕਮਾਵਾਂਗੇ ਜੋ ਅਸੀਂ ਕਰ ਸਕਦੇ ਆ ਜੋ ਮਤਲਬ ਕਿ ਹਾਂ ਇਮਾਨਦਾਰੀ ਨਾਲ ਬੱਚਿਆਂ ਨਾਲ ਖੜ ਸਕਦੇ ਹਾਂ ਉੱਥੇ ਜ਼ਰੂਰ ਖੜਾਂਗੇ ਤੇ ਆਪਣੇ ਵੱਲ ਪੂਰਾ ਵਾਹ ਲਾਵਾਂਗੇ ਕਿ ਬੱਚੇ ਦੀ ਫਾਈਲ ਤੇ ਵੀਜ਼ਾ ਆਵੇ ਦੈਨ ਕਿ ਸਾਡੀ ਜਿਹੜੀ ਕਮਾਈ ਹੋਵੇ ਕਿਉਂਕਿ ਸਾਡੇ ਵੀ ਖਰਚੇ ਬੱਚਿਆਂ ਦੀ ਖੁਸ਼ੀ ਨਾਲ ਹੀ ਮੈਂ ਤਾਂ ਕਹਾਂਗਾ ਚੱਲਣ ਨਾ ਕਿ ਬੱਚਿਆਂ ਨੂੰ ਰਵਾ ਕੇ ਸਾਡੇ ਖਰਚੇ ਚੱਲਣ ਤੇ ਇਹ ਜਿਹੜੀ ਅਸੀਂ ਚੀਜ਼ ਸ਼ੁਰੂ ਕਰ ਰਹੇ ਹਾਂ ਤੇ ਅੱਜ ਮੈਂ ਇੱਥੇ ਡੇਟ ਵੀ ਅਨਾਉਂਸ ਕਰ ਰਹੇ ਹਾਂ ਅਸੀਂ 11 ਨਵੰਬਰ ਤੋਂ ਸ਼ੁਰੂ ਕਰ ਰਹੇ ਹਾਂ 11 ਨਵੰਬਰ 2025 ਤੋਂ ਸ਼ੁਰੂ ਕਰ ਰਹੇ ਹਾਂ ਇਹ ਵਾਲੀ ਜਿਹੜੀ ਜਿਹੜੀ ਤੁਹਾਡੇ ਨਾਲ ਮੈਂ ਅੱਜ ਕੀ ਕਰ ਰਿਹਾ ਸੋ ਜਰੂਰ ਮੈਂ ਤਾਂ ਕਹਾਂਗਾ ਛੇਤੀ ਉਹ ਤੇ ਛੇਤੀ ਆਪਣੇ ਪਰਿਵਾਰ ਨਾਲ ਆ ਕੇ ਆਪਣਾ ਤੁਸੀਂ ਪ੍ਰੋਸੈਸ ਜਰੂਰ ਸ਼ੁਰੂ ਕਰਵਾ ਸਕਦੇ ਟੇਰੀਨਾਟਾਓ ਜੇ ਤੁਸੀਂ ਆਪਾਂ ਵੇਟ ਉਨਲੀ ਮੈਟਰ ਮੈਂ ਕਿੰਨੀ ਤਿਆਰੀ ਨਾਲ ਜਿਹੜਾ ਕਿ ਆਪਣਾ ਇਸ ਸਮੇਂ ਦੇ ਵਾਸਤੇ ਕਰ ਰਿਹਾ ਸੋ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਤੀਰਤ ਜੀ ਨੇ ਸਾਂਝੀ ਕੀਤੀ ਹੈ ਸੋ ਵਿਦਿਆਰਥੀਆਂ ਦੇ ਲਈ ਇਹ ਬਹੁਤ ਫਾਇਦੇ ਵਾਲੀਆਂ ਗੱਲਾਂ ਨੇ ਸੋ ਗਲਤੀਆਂ ਤੋਂ ਬਚਣਾ ਹੈ ਤੀਰੇ ਜੀ ਦੀਆਂ ਗੱਲਾਂ ਨੂੰ ਫੋਲੋ ਕਰਨਾ ਹੈ ਕੋਈ ਕਨਫਿਊਜ਼ਨ ਹੈ ਕੋ ਕਲੈਰਿਟੀ ਚਾਹੀਦੀ ਹੈ ਤੇ ਤੀਰਤ ਜੀ ਨੂੰ ਮਿਲੋ 85578 85578 ਇਹਨਾਂ ਦਾ ਟੈਲੀਫੋਨ ਨੰਬਰ ਹੈ ਟੈਲੀਫੋਨ ਕਰਕੇ ਜਾਓ ਜਲੰਧਰ ਜਾਓ ਅੰਮ੍ਰਿਤਸਰ ਜਾਓ ਜੀ ਤੌਰ ਤੇ ਮਿਲੋ ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ ਪੂਰੀ ਤਸੱਲੀ ਕਰਕੇ ਤੁਹਾਡੇ ਤੋਂ ਵੀ ਕੋਈ ਗਲਤੀ ਨਹੀਂ ਹੋਣੀ ਚਾਹੀਦੀ ਸਿਲੈਕਸ਼ਨ ਆਫ ਕੰਟਰੀ ਯਰ ਸਿਲੈਕਸ਼ਨ ਆਫ ਕੋਰਸ ਦੇ ਮਾਮਲੇ ਦੇ ਵਿੱਚ ਬਹੁਤ ਬਹੁਤ ਧੰਨਵਾਦ ਜੀ ਰਜੀ ਸਸੀ ਕਾ